ਅਸੀਂ ਝੁੰਡ ਬਣਾਉਣ ਦੇ ਬਾਰੇ 'ਚ ਗੱਲ ਕਰ ਰਹੇ ਹਾਂ ਕਿ ਕਿਵੇਂ ਅਸੀਂ ਇੱਕ ਝੁੰਡ ਨੂੰ ਸ਼ੁਰੂ ਕਰ ਸਕਦੇ ਹਾਂ, ਤੇ ਅਸੀਂ ਗੱਲ ਕੀਤੀ ਸੀ ਕਿ ਸਵਾਗਤ ਕਰਨ ਦੀ, ਜਦੋਂ ਕੋਈ ਕਮਰੇ ਦੇ ਵਿੱਚ ਆਉਂਦਾ ਹੈ ਤਾਂ ਉਹਨਾਂ ਨੂੰ ਇਹ ਮਹਿਸੂਸ ਕਰਾਓ ਕਿ ਉਹਨਾਂ ਨੂੰ ਕੋਈ ਵੇਖ ਰਿਹਾ ਹੈ, ਉਹਨਾਂ ਨਾਲ ਕੋਈ ਗੱਲ ਕਰ ਰਿਹਾ ਹੈ। ਤੇ ਦੂਸਰੀ ਗੱਲ ਅਸੀਂ ਕੀਤੀ ਸੀ ਆਰਾਧਨਾ ਦੀ, ਜਿੱਥੇ ਅਸੀਂ ਆਪਣਾ ਧਿਆਨ ਪਰਮੇਸ਼ਵਰ ਤੇ ਲਾਉਂਦੇ ਹਾਂ ਤੇ ਅਸੀਂ ਇਸ ਦੇ ਉੱਤੇ ਕੋਈ ਦਸ ਪੰਦਰਾਂ ਮਿੰਟ ਲਾਉਂਦੇ ਹਾਂ। ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਗੱਲ ਕੀਤੀ ਸੀਗੀ ਪਰਮੇਸ਼ਵਰ ਦੇ ਵਚਨ ਦੀ, ਕਿ ਕਿਵੇਂ ਅਸੀਂ ਪ੍ਰਸ਼ਨ ਪੁੱਛ ਕੇ ਵਚਨ ਦਾ ਅਧਿਐਨ ਕਰ ਸਕਦੇ ਹਾਂ। ਹੁਣ ਅਸੀਂ ਗੱਲ ਕਰਨਾ ਚਾਹੁੰਦੇ ਹਾਂ ਚੌਥੀ ਗੱਲ ਦੀ, ਜਿੱਥੇ ਅਸੀਂ ਕਿਵੇਂ ਪਰਮੇਸ਼ਵਰ ਦੇ ਘੇਰੇ 'ਚ ਲਿਆ ਸਕਦੇ ਹਾਂ, ਜਿੱਥੇ ਅਸੀਂ ਬਦਲਾਅ ਵੇਖ ਸਕੀਏ। ਪਰਮੇਸ਼ਵਰ ਕੀ ਕਰ ਰਿਹਾ ਹੈ, ਪਰਮੇਸ਼ਵਰ ਕਿਵੇਂ ਕੰਮ ਕਰ ਰਿਹਾ ਹੈ, ਅਸੀਂ ਇਸ ਦੇ ਉੱਤੇ ਧਿਆਨ ਦਿੰਦੇ ਹਾਂ। ਤੇ ਇੱਕ ਗੱਲ ਇਹ ਵੀ ਹੋ ਸਕਦੀ ਹੈ ਕਿ ਤੁਸੀਂ ਚਰਚ ਦੇ ਵਿੱਚ ਜਾ ਕੇ ਕੰਮ ਕਰ ਸਕਦੇ ਹੋ, ਜਿੱਥੇ ਪਰਮੇਸ਼ਵਰ ਦੇ ਨਾਲ ਤੁਸੀਂ ਵੀ ਕਾਰਜਰਤ ਹੋ ਸਕਦੇ ਹੋ। ਇਹ ਕੋਈ ਸਿੱਖਿਆ ਦੀ ਲੜੀ ਹੋ ਸਕਦੀ ਹੈ ਜਾਂ ਇਹ ਕੋਈ ਅ, ਖੁਸ਼ਖਬਰੀ ਦੇ ਪ੍ਰਚਾਰ ਦੀ ਕੋਈ ਘਟਨਾ ਹੋ ਸਕਦੀ ਹੈ, ਜਿੱਥੇ ਤੁਸੀਂ ਆਪਣੇ ਆਪ ਨੂੰ ਸ਼ਾਮਿਲ ਕਰ ਸਕੋ ਤੇ ਇਹਨਾਂ ਸਾਰੀਆਂ ਗੱਲਾਂ ਤੋਂ ਤੁਸੀਂ ਟ੍ਰੇਨਿੰਗ ਲੈ ਸਕਦੇ ਹੋ। ਤੁਸੀਂ ਇਸ ਸਮੇਂ ਨੂੰ ਇਸ ਗੱਲ ਵਾਸਤੇ ਵੀ ਇਸਤੇਮਾਲ ਕਰ ਸਕਦੇ ਹੋ, ਦੱਸਣ ਵਾਸਤੇ ਕਿ ਤੁਹਾਡੀ ਸਮੂਹ ਦੇ ਵਾਸਤੇ ਆਉਣ ਵਾਲੇ ਸਮੇਂ 'ਚ ਕੀ ਯੋਜਨਾ ਹੈ, ਕਿ ਕੌਣ ਭੋਜਨ ਲੈ ਕੇ ਆਵੇਗਾ, ਜਾਂ ਫਿਰ ਤੁਸੀਂ ਕਿਵੇਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਮਾਜਿਕ ਕੰਮਾਂ 'ਚ ਸ਼ਾਮਲ ਹੋ ਸਕਦੇ ਹੋ, ਜਿੱਥੇ ਤੁਸੀਂ ਲੋਕਾਂ ਨੂੰ ਬੁਲਾਉਂਦੇ ਹੋ ਤਾਂ ਕਿ ਉਹ ਪ੍ਰਭੂ ਦਾ ਵਚਨ ਸੁਣ ਸਕਣ। ਤੁਸੀਂ ਇਸ ਗੱਲ ਦੀ ਯੋਜਨਾ ਬਣਾ ਰਹੇ ਹੋ ਕਿ ਕੌਣ ਕਿਹੜਾ ਕੰਮ ਕਰੇਗਾ, ਕੌਣ ਲਿਆਵੇਗਾ, ਕੌਣ ਕੀ ਕਰੇਗਾ। ਸਭ ਤੋਂ ਮਹੱਤਵਪੂਰਨ ਗੱਲ ਹੈ, ਤੁਸੀਂ ਪਵਿੱਤਰ ਆਤਮਾ ਨੂੰ ਕਹਿ ਰਹੇ ਹੋ ਕਿ ਉਹ ਲੋਕਾਂ ਦੀ ਜ਼ਿੰਦਗੀ 'ਚ ਕੰਮ ਕਰੇ। ਅਸਲ ਦੇ ਵਿੱਚ ਮੈਂ ਪਰਮੇਸ਼ਰ ਨੂੰ ਇਸ ਸਮੇਂ ਦੇ ਦੌਰਾਨ ਬਹੁਤ ਸਾਰੇ ਕੰਮ ਕਰਦੇ ਹੋਏ ਵੇਖਿਆ। ਲਾਸ ਵੇਗਸ ਦੇ ਵਿੱਚ ਇੱਕ ਵਾਰੀ ਮੈਂ ਸਮੂਹ ਚਲਾ ਰਿਹਾ ਸੀ। ਉੱਥੇ ਇੱਕ ਔਰਤ ਸੀ ਜੋ ਥੋੜੀ ਬਿਮਾਰ ਸੀ ਅਤੇ ਮੈਂ ਉਹਨੂੰ ਪੁੱਛਿਆ ਕਿ ਤੁਸੀਂ ਠੀਕ ਨਹੀਂ ਲੱਗ ਰਹੇ ਹੋ, ਕੀ ਗੱਲ ਹੈ? ਉਹਨੇ ਮੈਨੂੰ ਦੱਸਿਆ, ਡਾਕਟਰ ਨੇ ਉਹਨੂੰ ਦੱਸਿਆ ਕਿ ਉਹਨੂੰ ਬ੍ਰੇਨ ਟਿਊਮਰ ਹੈ। ਅਸੀਂ ਸਾਰਿਆਂ ਨੇ ਮਿਲ ਕੇ ਉਹਦੇ ਲਈ ਪ੍ਰਾਰਥਨਾ ਕੀਤੀ ਅਤੇ ਉਸ ਦੇ ਉੱਪਰ ਹੱਥ ਰੱਖ ਕੇ ਪ੍ਰਾਰਥਨਾ ਕੀਤੀ। ਅਗਲੇ ਦਿਨ ਉਹ ਡਾਕਟਰ ਦੇ ਕੋਲ ਗਈ ਤਾਂ ਉਹ ਟਿਊਮਰ ਨਾ ਸਿਰਫ ਉਹਨੇ ਵਧਣਾ ਰੋਕ ਦਿੱਤਾ, ਪਰੰਤੂ ਉਹ ਟਿਊਮਰ ਖਤਮ ਹੋ ਗਿਆ। ਹੁਣ ਉਹ ਟਿਊਮਰ ਉਹਦੇ ਵਾਸਤੇ ਕੋਈ ਡਰਾਉਣੀ ਗੱਲ ਨਹੀਂ ਸੀ, ਉਹ ਕੋਈ ਕੈਂਸਰ ਨਹੀਂ ਸੀ। ਉਸ ਦਾ ਪੂਰਾ ਵਿਅਕਤੀਤਵ, ਉਸ ਦਾ ਪੂਰਾ ਜੀਵਨ ਹੀ ਬਦਲ ਗਿਆ ਜਦ ਪਰਮੇਸ਼ਵਰ ਨੇ ਉਹਨੂੰ ਛੂਹਿਆ, ਜਦ ਅਸੀਂ ਉਹਦੇ ਤੇ ਪ੍ਰਾਰਥਨਾ ਕੀਤੀ। ਅਸੀਂ ਵੇਖਿਆ ਕਿ ਪਰਮੇਸ਼ਵਰ ਨੇ ਉਹਦੇ ਨਾਲ ਗੱਲ ਕੀਤੀ। ਜ਼ਿਆਦਾਤਰ ਜਦ ਅਸੀਂ ਪ੍ਰਾਰਥਨਾ ਕਰਦੇ ਹਾਂ, ਪੁਰਸ਼ ਪੁਰਸ਼ਾਂ ਨਾਲ ਮਿਲ ਕੇ ਕਰਦੇ ਨੇ, ਭੈਣਾਂ ਭੈਣਾਂ ਦੇ ਨਾਲ ਕਰਦੀਆਂ ਨੇ। ਕਈ ਵਾਰੀ ਅ, ਕੁਝ ਭਾਈ ਕਮਰੇ ਦੇ ਇੱਕ ਕੋਨੇ 'ਚ ਚਲੇ ਜਾਂਦੇ ਨੇ, ਕੁਝ ਭੈਣਾਂ ਦੂਸਰੇ ਕੋਨੇ 'ਚ, ਤੇ ਜਿੱਥੇ ਜਾ ਕੇ ਉਹ ਗਹਿਰਾਈ ਦੇ ਨਾਲ ਕੱਲੇ-ਕੱਲੇ ਹੋ ਕੇ ਇੱਕ ਦੂਜੇ ਦੇ ਨਾਲ ਗੱਲ ਕਰ ਸਕਦੇ ਨੇ ਅਤੇ ਉਹ ਇੱਕ ਦੂਜੇ ਨੂੰ ਦੱਸਦੇ ਨੇ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਹੈ, ਤੇ ਉਹਨਾਂ ਦੀਆਂ ਪ੍ਰਾਰਥਨਾਵਾਂ ਜ਼ਿਆਦਾਤਰ ਸਪੈਸੀਫਿਕ ਅਤੇ ਡਾਇਰੈਕਟ ਹੋ ਜਾਂਦੀਆਂ ਨੇ।
ਮੈਂ ਵਿਸ਼ਵਾਸ ਕਰਦਾ ਹਰ ਇੱਕ ਵਿਅਕਤੀ ਜਿਹੜਾ ਤੁਹਾਡੇ ਸਮੂਹ 'ਚ ਆਉਂਦਾ ਏ, ਉਹਦੇ ਲਈ ਪ੍ਰਾਰਥਨਾ ਕੀਤੀ ਜਾਣੀ ਚਾਹੀਦੀ ਏ, ਉਹਦੇ ਨਾਲ ਪ੍ਰਾਰਥਨਾ ਕੀਤੀ ਜਾਣੀ ਚਾਹੀਦੀ ਏ, ਉਸ ਨੂੰ ਪ੍ਰਾਰਥਨਾ ਕਰਨੀ ਚਾਹੀਦੀ ਏ। ਇਹ ਇਸ ਕੰਮ ਦਾ ਹਿੱਸਾ ਏ, ਇਸ ਕੰਮ ਦਾ ਮੁੱਖ ਹਿੱਸਾ ਏ, ਜਿੱਥੇ ਉਹ ਲੈਂਦੇ ਨੇ ਜੋ ਪ੍ਰਭੂ ਉਹਨਾਂ ਨੂੰ ਸਿਖਾ ਰਿਹਾ ਤੇ ਉਹਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰਦੇ ਨੇ। ਤੁਸੀਂ ਇੱਕ ਸਮੂਹ ਨੂੰ ਚਲਾ ਸਕਦੇ ਹੋ, ਤੁਸੀਂ ਇੱਕ ਸਮੂਹ ਦੀ ਅਗਵਾਈ ਕਰ ਸਕਦੇ ਹੋ, ਪਰ ਕਦੇ ਵੀ ਪਰਮੇਸ਼ਵਰ ਦੇ ਕੰਮਾਂ ਨੂੰ ਨਜ਼ਰਅੰਦਾਜ਼ ਨਾ ਕਰੋ ਜਦੋਂ ਤੁਸੀਂ ਸਮੂਹ ਦੀ ਅਗਵਾਈ ਕਰਦੇ ਹੋ।